ਨਾਭਾ ਜੇਲ੍ਹ ਦੇ ਵਿੱਚ ਮਜੀਠੀਏ ਨੂੰ 11 ਦਿਨਾਂ ਦੇ ਪੁਲਿਸ ਰਿਮਾਂਡ ਤੋਂ ਬਾਅਦ ਪੁਲਿਸ ਨੇ ਨਾਭਾ ਦੀ ਜੇਲ੍ਹ ਦੇ ਵਿੱਚ ਲੈ ਕੇ ਪਹੁੰਚਣਾ, ਪਰ ਦੂਸਰੇ ਪਾਸੇ ਅਕਾਲੀ ਦਲ ਦੇ ਆਗੂ ਨੇ ਉਹ ਜੇਲ੍ਹ ਦੇ ਬਾਹਰ ਪਹੁੰਚ ਚੁੱਕੇ ਨੇ। ਉਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਪਰ ਨਾਕੇ ਤੋਂ ਲੰਘ ਲੰਘ ਕੇ ਅੱਗੇ ਆਏ ਨੇ ਅਕਾਲੀ ਦਲ ਦੇ ਵਰਕਰ ਨੇ ਜਿਹੜੇ, ਉਹ ਪੁਲਿਸ ਨੇ ਅੱਗੇ ਜ਼ਰੂਰ ਲੰਘਾ ਦਿੱਤੇ। ਦੋ ਨਾਕੇ ਨੇ ਜਿਹੜੇ, ਦੋ ਨਾਕੇ ਨੇ ਜਿਹੜੇ ਉਹ ਪੁਲਿਸ ਵੱਲੋਂ ਲਗਾਏ ਗਏ ਨੇ। ਗੱਲਬਾਤ ਕਰਾਂਗੇ। ਲਾਲਕਾ ਸਾਹਿਬ ਮਜੀਠੀਆ ਸਾਹਿਬ ਨੂੰ ਜੇਲ੍ਹ ਦੇ ਵਿੱਚ ਲੈ ਕੇ ਆਉਣਾ, ਪਰ ਦੋ ਨਾਕੇ ਨੇ ਜਿਹੜੇ ਲਗਾ ਦਿੱਤੇ ਗਏ।
ਅੱਜ ਅਫਸੋਸ ਵਾਲੀ ਗੱਲ ਹੈ ਕਿ ਝੂਠੇ ਕੇਸ ਬਣਾ ਕੇ ਕੇਜਰੀਵਾਲ ਦੀ ਟੀਮ ਤੇ ਭਗਵੰਤ ਮਾਨ ਦੀ ਟੀਮ ਅੱਜ ਝੂਠੇ ਕੇਸ ਬਣਾ ਕੇ ਬਿਕਰਮ ਜੀ ਨੂੰ ਲੈ ਕੇ ਆ ਰਹੇ ਨੇ। ਸੋ ਅੱਜ ਪਬਲਿਕ ਨੂੰ ਇੰਨਾ ਹਰਾਸ ਕੀਤਾ ਜਾ ਰਿਹਾ ਨਾਭਾ ਦੇ ਵਿੱਚ। ਆ ਜਿਹੜਾ ਨਾਭਾ ਰੋਡ ਹੈ, ਦੇਖੋ, ਮੀਡੀਆ ਨੂੰ ਵੀ ਉਸ ਪਾਸੇ, ਨਾਭੇ ਵਾਲੇ ਪਾਸੇ ਧੱਕ ਕੇ ਭਵਾਨੀਗੜ੍ਹ ਵਾਲੀ ਸਾਈਡ ਕੱਢ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਵੀ ਸਾਹਮਣੇ ਖੜਨ ਵਾਸਤੇ ਆਇਆ ਸੀਗਾ ਤੇ ਉਹਨਾਂ ਨੂੰ ਵੀ ਅੱਜ ਧੱਕ ਕੇ ਇਧਰਲੇ ਪਾਸੇ ਕੱਢਿਆ। ਸੋ ਇਹ ਡਰ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੀ ਛਾਤੀ ਤੇ ਚੜ੍ਹ ਕੇ ਨੱਚਣਾ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 ਚ ਬਣਨੀ ਹੈ। ਜਿਹੜੇ ਝੂਠੇ ਕੇਸ ਨੇ, ਇਹਨਾਂ ਦਾ ਪਰਦਾਫਾਸ਼ ਹੋਣਾ ਹੈ।
ਬਿਲਕੁਲ, ਮਜੀਠੀਆ ਕੁਝ ਸਮੇਂ ਬਾਅਦ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਆਉਣਗੇ, ਜਿੱਥੇ ਕਾਂਗਰਸ ਦਿੱਗਜ ਆਗੂ ਨੇ ਜਿਨ੍ਹਾਂ ਲੰਬੀ ਜੇਲ੍ਹ ਕੱਟੀ ਆ। ਨਾਭਾ ਜੇਲ੍ਹ ਦੇ ਵਿੱਚ ਉਸ ਬੈਰਕ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਜਾਵੇਗਾ। 14 ਦਿਨਾਂ ਦੇ ਜੁਡੀਸ਼ਰੀ ਰਿਮਾਂਡ ਤੋਂ ਬਾਅਦ, ਜਿਹੜਾ ਰਿਮਾਂਡ ਸੀ 11 ਦਿਨ ਤੋਂ ਬਾਅਦ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੇ ਦੂਸਰੇ ਪਾਸੇ ਤੁਹਾਨੂੰ ਨਾਕਾਬੰਦੀ ਦਿਖਾ ਰਿਹਾ ਸੀ। ਨਾਕਾਬੰਦੀ ਆ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਆ, ਨਾਭਾ ਭਵਾਨੀਗੜ੍ਹ ਰੋਡ ਜਾਮ ਕਰ ਦਿੱਤਾ ਗਿਆ। ਟਿੱਪਰ ਨੇ ਜਿਹੜੇ ਮਿੱਟੀ ਵਾਲੇ ਟਿੱਪਰ ਲਗਾ ਦਿੱਤੇ ਗਏ ਨੇ, ਮੀਡੀਏ ਨੂੰ ਬਿਲਕੁਲ ਲਵੇ ਨਹੀਂ ਲੱਗਣ ਦਿੱਤਾ ਜਾ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਨਾਭਾ ਜੇਲ੍ਹ ਦੇ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਅਕਾਲੀ ਵਰਕਰ ਨੇ, ਅਕਾਲੀ ਵਰਕਰ ਸਾਡੇ ਪਿੱਛੇ ਨੇ, 8 ਤੋਂ 10 ਵਰਕਰ ਨੇ ਜਿਹੜੇ ਪਹੁੰਚੇ ਨੇ, ਉਹ ਨਾਅਰੇਬਾਜ਼ੀ ਕਰ ਰਹੇ ਨੇ ਕਿਤੇ ਨਾ ਕਿਤੇ। ਪਰ ਦੂਸਰੇ ਪਾਸੇ ਜਿਹੜੀ ਪੁਲਿਸ ਆ, ਪੁਲਿਸ ਖੜੀ ਆ, ਬੈਰੀਕੇਡ ਲਗਾ ਦਿੱਤੇ ਨੇ, ਮਿੱਟੀ ਵਾਲੇ ਟਿੱਪਰ ਨੇ ਉਹ ਲਗਾ ਦਿੱਤੇ ਨੇ। ਕਿਤੇ ਨਾ ਕਿਤੇ ਕਹਿੰਦੇ ਅੱਗੇ ਨਹੀਂ ਜਾਣ ਦੇਣਾ, ਪਰ ਮਜੀਠੀਏ ਨੂੰ ਨਾਭਾ ਜੇਲ੍ਹ ਦੇ ਵਿੱਚ ਲੈ ਕੇ ਆਉਣਾ ਜਦੋਂ, ਪੁਲਿਸ ਸੁਰੱਖਿਆ ਪ੍ਰਬੰਧ ਨੇ ਜਿਹੜੇ ਉਹ ਪੂਰੇ ਸਖਤ ਕੀਤੇ ਹੋਏ।